ਉੱਤਨੇ ਦੇ ਕਬੂਤਰ ਬਿਪੁਰੇ ਅੱਤ ਸੀ ਦਿਨ ਦੇਖ ਸਾਹਮਣਾ ਸੀ ਆਉਂਦਾ ਯਾਰ ਨੂੰ ਪਿੰਜਰੇ 'ਚ ਬੈਠੇ ਨੂੰ ਸੀ ਦੇਖ ਦੱਸਦਾ ਪਹਿਲਾਂ ਬੈਠੂ ਜਾ ਇਹ ਦਿਨ ਮਾਰ ਦੂ ਉਹ ਲੱਕੜਾਂ ਤੇ ਚਿੱਟੀਆਂ ਦੇ ਹੋ ਗਏ ਮਸ਼ਹੂਰ ਕੱਢਦਾ ਸੀ ਕਾਲੇ ਡੱਬਾ ਰੱਤੇ ਯਾਰ ਦਾ ਜਣਾ ਖੜਾ ਅੱਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਸੱਟ ਬਿਰਲਾਈ ਮਾਰਦਾ ਉਹ ਜਣਾ ਖੜਾ ਅੱਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਛੱਟ ਬਿਰਲਾਈ ਮਾਰਦਾ ਮੋਹਣ ਸਿਓ ਬਾਲੇ ਤਾਂ ਲੋਕ ਫਿਰਦੇ ਨੇ ਪਾਲਦੇ ਛਾਪੇ ਵਾਲੇ ਗੋਰੇ ਦੇ ਤਾਂ ਘਰੇ ਦਿਨ ਗਾਲਦੇ ਹੋ ਮੋਹਣ ਸਿਓ ਬਾਲੇ ਤਾਂ ਲੋਕ ਫਿਰਦੇ ਨੇ ਪਾਲਦੇ ਛਾਪੇ ਵਾਲੇ ਗੋਰੇ ਦੇ ਤਾਂ ਘਰੇ ਦਿਨ ਗਾਲਦੇ ਓ ਵਿੱਕੀ ਕਰ ਦੇਵ ਕੱਤਰਤਿਆਂ ਦੇ ਸ਼ੌਂਕੀ ਬਈ ਦੂਸਰਾ ਚ ਮਿੱਠੂ ਵੀ ਐ ਦਿਨ ਠਾਰਦਾ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਛੱਟ ਬਿਰਲਾਈ ਮਾਰਦਾ ਓ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਸੱਟ ਬਿਰਲਾਈ ਮਾਰਦਾ ਜਿਸ ਵੀਰ ਤਾਰੀ ਕੋਲੇ ਨਸਲ ਪੰਜਾਬ ਦੀ ਫੰਦੀ ਪੁੱਟੋ ਨੂੰ ਤਾਂ ਦੁਨੀਆ ਏ ਜਾਣਦੀ ਓ ਜਿਸ ਵੀਰ ਤਾਰੀ ਕੋਲੇ ਨਸਲ ਪੰਜਾਬ ਦੀ ਫੰਦੀ ਪੁੱਟੋ ਨੂੰ ਤਾਂ ਦੁਨੀਆ ਏ ਜਾਣਦੀ ਓ ਜੀਤਾ ਮਹਿਲਾ ਯਾਰੋ ਸਿਰ ਦੇ ਖੜਿਆਰੀ ਨੇ ਡਿੱਗਿਆ ਓਲੇ ਤੇੜੀ ਸਿੱਧੀ ਨਹੀਂ ਹਾਰਦਾ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਸੱਟ ਬਿਰਲਾਈ ਮਾਰਦਾ ਓ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਸੱਟ ਬਿਰਲਾਈ ਮਾਰਦਾ ਓ ਗੁਲਜ਼ਾਰ ਮਖਤਿਆਰਾ ਬਾਜ਼ੀਆਂ ਦੇ ਘੜਨੇ ਪੁੰਨੂ ਵਾਲੇ ਡੱਬੇ ਕਦੇ ਟਾਂਗੇ ਤੇ ਨਹੀਂ ਚੜਦੇ ਓ ਗੁਲਜ਼ਾਰ ਮਖਤਿਆਰਾ ਬਾਜ਼ੀਆਂ ਦੇ ਘੜਨੇ ਪੁੰਨੂ ਵਾਲੇ ਡੱਬੇ ਕਦੇ ਟਾਂਗੇ ਤੇ ਨਹੀਂ ਚੜਦੇ ਓ ਪੁੱਚੋ ਵਾਲੇ ਪਾਈਆਂ ਦੀ ਵੀ ਫੁੱਲ ਚਰਚਾ ਕੱਲਾ ਰਹਿੰਦਾ ਜੇਠ ਵਿੱਚ ਸਾਧ ਯਾਰ ਦਾ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਆਲੀ ਸੱਟ ਬਿਰਲਾਈ ਮਾਰਦਾ ਓ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਆਲੀ ਸੱਟ ਬਿਰਲਾਈ ਮਾਰਦਾ ਪਾਲ ਮਾਨੇ ਕਦੇ ਵੀ ਨੇ ਚੰਗੇ ਉੱਡਦੇ ਕਦੇ ਗੱਲ ਹੁੰਦੀ ਸੀ ਹਜ਼ਾਰ ਵਾਲੇ ਯਾਰ ਦੀ ਹਉਮ ਦੇਖਿਆ ਵਾਲੇ ਸੁਖਵੀਰ ਕੋਲੇ ਨਸਲਾਂ ਨੇ ਖਰੀਆਂ ਬੜੀ ਤੂਤੀ ਬੋਲੀ ਰਮਣ ਵਾਲੇ ਯਾਰ ਦੀ ਉਮਦੇ ਕਹਾਂ ਵਾਲੇ ਸਖਬੀਰ ਕੋਲੇ ਨਸਲਾਂ ਨੇ ਖਰੀਆਂ ਬੜੀ ਤੂਤੀ ਬੋਲੀ ਰਮਣੇ ਵਾਲੇ ਯਾਰ ਦੀ ਉਹ ਖੇੜੀ ਵਾਲਾ ਮੀਨਾ ਸਾਥੋਂ ਖੋਲਿਆ ਰੱਬ ਨੇ ਜਿਹੜਾ ਸੀਗਾ ਯਾਰਾ ਉਤੋਂ ਜਿੰਦਵਾਰ ਦਾ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਸੱਟ ਬਿਰਲਾਈ ਮਾਰਦਾ ਉਹ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਸੱਟ ਬਿਰਲਾਈ ਮਾਰਦਾ ਘੰਟੇ ਵਾਲਿਆਂ ਨੂੰ ਲੋਕੀ ਵਾਲਾ ਚਾਹੁੰਦੇ ਨੇ ਮੀਰਾ ਬਵਾਲਿਆਂ ਦੀ ਮਿਸ ਪਾਉਂਦੇ ਨੇ ਉਹ ਜੰਟੇ ਵਾਲਿਆਂ ਨੂੰ ਲੋਕੀ ਬਾਲਾ ਚਾਉਂਦੇ ਨੇ ਮੀਰਾ ਬਵਾਲਿਆਂ ਦੀ ਮਿਸ ਪਾਉਂਦੇ ਨੇ ਉਹ ਬੱਪੀਆਂ ਨੇ ਮੋਰਦੇ ਨੇ ਜੋਰ ਵਾਲਾ ਲਾਉਂਦੇ ਖੌਰੇ ਕੈਸਾ ਮਿਲਿਆ ਬਲੱਡ ਯਾਰ ਦਾ ਜਣਾ ਖਣਾ ਆਖੇ ਮੇਰੇ ਕੋਲੇ ਨਸਲਾ ਤੰਨੇ ਆੜੀ ਸੱਟ ਬਿਰਲਾਈ ਮਾਰਦਾ ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾ ਤੰਨੇ ਆਲੀ ਸੱਟ ਬਿਰਲਾਈ ਮਾਰਦਾ ਲਾਡੇ ਦੇ ਕਬੂਤਰ ਵੀ ਹੋ ਗਏ ਮਸ਼ਹੂਰ ਹੁੰਡੇ ਦੀ ਵੀ ਚਰਚਾ ਹੈ ਬੜੀ ਦੂਰ ਦੂਰ ਉਹ ਲਾਡੇ ਦੇ ਕਬੂਤਰ ਵੀ ਹੋ ਗਏ ਮਸ਼ਹੂਰ ਹੁੰਡੇ ਦੀ ਵੀ ਚਰਚਾ ਹੈ ਬੜੀ ਦੂਰ ਦੂਰ ਬੇਗੇ ਵਾਲਾ ਢੀਸੀ ਪੁੱਤਾ ਵਗੋਂ ਸਾਹਮ ਦਾ ਬਣਿਆ ਕਲਬਾ ਚਿਰ ਕਾੜ ਯਾਰ ਦਾ ਜਣਾ ਖਣਾ ਅੱਖੇ ਮੇਰੇ ਕੋਲੇ ਨਸਲਾ ਤੰਨੇ ਆਲੀ ਛੱਟ ਬਿਰਲਾਈ ਮਾਰਦਾ ਉਹ ਜਣਾ ਕਣਾ ਆਖੇ ਮੇਰੇ ਕੋਲੇ ਨਸਲਾ ਤੰਨੇ ਆਲੀ ਛੱਟ ਬਿਰਲਾਈ ਮਾਰਦਾ ਨਿੱਕਾ ਮਹਾਰਾਜ ਸੁਨਦੀਪ ਫੂਲ ਵਈ ਇਹ ਯਾਰਾਂ ਦੇ ਯਾਰ ਵਈ ਉਹ ਬੱਗੀ ਰਾਜ ਗੜ ਪੁੱਬਿਆਂ ਵਾਲੇ ਨਾ ਭਾਈਆਂ ਵਾਲਾ ਪਿਆਰ ਵਈ ਉਹ ਨਿੱਕਾ ਮਹਾਰਾਜ ਸੁਨਦੀਪ ਫੂਲ ਇਹ ਯਾਰਾਂ ਦੇ ਯਾਰ ਵਈ ਉਹ ਬੱਗੀ ਰਾਜ ਗੜ ਪੁੱਬਿਆਂ ਵਾਲੇ ਨਾ ਭਾਈਆਂ ਵਾਲਾ ਪਿਆਰ ਵਈ ਓਏ ਗੁਰਪ੍ਰੀਤ ਮਹਾਰਾਜ ਗੱਲ ਸੱਚੀ ਲਿਖਦਾ ਲਾਦੂਗਾ ਮਸ਼ੀਨ ਬੜਾ ਯਤਿਆਰ ਦਾ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਸੱਟ ਬਿਰਲਾਈ ਮਾਰਦਾ ਓ ਜਣਾ ਖੜਾ ਆਖੇ ਮੇਰੇ ਕੋਲੇ ਨਸਲਾਂ ਤੰਨੇ ਵਾਲੀ ਸੱਟ ਬਿਰਲਾਈ